ਲੋ ਬਈ, ਸਵੇਰ ਹੋ ਗਈ ਆ। ਕਾਲੇ ਤੁਰੇ ਫਿਰਦੇ ਆ। ਲੈ ਲੈ ਲੈ, ਕਿੱਦਾਂ ਨੱਠਦਾ ਆ। ਅੱਜ ਘਰੇ ਹੀ ਸੀ ਤੇ ਘਰੇ ਹੀ ਥੋੜਾ ਬਾਹਲਾ ਕੰਮ ਕਾਰ ਕਰਦੇ ਆ ਅੱਜ ਤੇ ਤੁਹਾਨੂੰ ਦਿਖਾਉਨੇ ਆ। ਹੂੰ How are you?
I'm okay.
What are you eating, ਸਾਲਿਆ?
Chapati.
Which chapati you eating?
Chapati, just this one. Local one.
Local ਚਪਾਤੀਆਂ ਖਾਈ ਜਾਂਦਾ ਆ। ਓਕੇ, ਕਮ here.
Rocky, come.
ਇਹ ਵੀ ਬੁੱਢਾ ਹੋ ਗਿਆ।
Come, come.
Come here.
Rocky, come.
ਕੁੱਤਾ ਬੜਾ ਸਿਆਣਾ ਆ, ਪਰ ਉਮਰ ਬਹੁਤ ਜ਼ਿਆਦਾ ਹੋ ਗਈ ਹੁਣ ਇਹਦੀ। ਦੂਜੇ ਵੀ ਆ ਸਾਡੇ ਕੋਲ ਕੁੱਤੇ। ਅੰਦਰ ਬਿਲਡਿੰਗ ਦਾ ਕੰਮ ਕੁਮ ਚੱਲਣ ਡਿਆ ਆ ਤੇ ਇੱਧਰ ਸਾਡੇ ਦੂਜੇ ਕੁੱਤੇ ਆ, ਇਹ ਸੁੱਤੇ ਹੀ ਹੋਣੇ ਹਲੇ। ਰੁੱਕ ਕੇ ਦਿਖਾਉਨੇ ਆ ਤੁਹਾਨੂੰ।
Now, come and see.
Yes, yes, that one is
Atusibira awo.
ਹੋਈ ਅੱਜ ਅਸੀਂ ਕੱਢੇ ਆ ਟਰੈਕਟਰ ਤੇ ਇਹ ਕਰਾਂਗੇ ਅਸੀਂ ਅਸੈਂਬਲ ਤੇ ਤੁਹਾਨੂੰ ਦਿਖਾਵਾਂਗੇ। ਲੋ ਜੀ, ਅਸੈਂਬਲਿੰਗ ਚੱਲਣ ਡਈ ਆ, ਪਰ ਕਰਨ ਦੇ ਖੜਾ। ਜਿੱਦਾਂ ਅਸੈਂਬਲ ਹੋ ਗਿਆ, ਤੁਹਾਨੂੰ ਫੇਰ ਦਿਖਾਵਾਂਗੇ। ਬਈ ਮਿੱਤਰੋ, ਇੱਕ ਤਾਂ ਪੂਰਾ ਤਿਆਰ ਕਰਤਾ ਆ, ਦੂਜਾ ਅਸੀਂ ਤਿਆਰ ਕਰਨ ਡਏ ਆ। ਕਾਲਾ ਲਾ ਆ, ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਆ ਸਾਰਾ ਅਸੈਂਬਲ ਕਰਕੇ। ਇਹ ਵਧੀਆ ਚੀਜ਼ ਹੈ ਛੋਟੇ, ਜਿੱਦਾਂ ਛੋਟੇ ਫਾਰਮਰਸ ਲਈ, ਉਹਨਾਂ ਲਈ ਇਹ ਵਧੀਆ ਚੀਜ਼ ਆ। ਅਸੀਂ ਕਰਨ ਡਏ ਕੰਮ, ਚੱਲੀ ਜਾਂਦਾ ਥੋੜਾ ਥੋੜਾ।
ਲਓ ਬਈ, ਕਰਤੇ ਆ ਤਿਆਰ। ਸਾਊਂਡ ਚੈੱਕ ਕਰੋ ਤੁਸੀਂ। ਲਓ ਬਈ, ਕਰਤਾ ਚਾਲੂ। ਨਾਲੇ ਹਾਰਡ ਜ਼ਮੀਨ ਤੇ ਆ ਚਲਾਇਆ। ਬੜਾ ਡੂੰਘਾ ਜਾਂਦਾ ਥੱਲੇ।